ਅੱਲਾਹੂ, ਖੁਦਾਵੰਦ ਕਰੀਮ, ਰਾਮ ਰਾਮ ਤੇ ਵਾਹਿਗੁਰੂ ਦਾ ਨਾਮ ਜਪਣਾ ਤੇ ਮਜ਼ਹਬਾਂ ਧਰਮਾਂ ਤੋਂ ਵੱਧ ਕੇ ਇਨਸਾਨੀਅਤ ਦਾ ਦਰਦ ਵੰਡਣਾ ਸਬਕ ਏ ਬਾਬਾ ਗੁਰੂ ਨਾਨਕ ਦੇਵ ਜੀ ਦਾ। ਕਿ ਕਰਦੇ ਰਹਿਣ ਟਿੱਚਰਾਂ ਸਰਕਾਰੀ ਲਾਣੇ ਨੂੰ, ਦੁਨੀਆ ਭੁੱਲਦੀ ਭੁੱਲ ਜੇ, ਮਰ ਕੇ ਵੀ ਨਹੀਂ ਭੁੱਲ ਸਕਦੀਆਂ ਸੰਗਤਾਂ ਵਿਛੜੇ ਨਨਕਾਣੇ ਨੂੰ, ਮਰ ਕੇ ਵੀ ਨਹੀਂ ਭੁੱਲ ਸਕਦੀਆਂ ਸੰਗਤਾਂ ਵਿਛੜੇ ਨਨਕਾਣੇ ਨੂੰ। ਮਿੱਤਰ ਪਿਆਰਿਓ, ਅੱਜ ਅਸੀਂ ਸਿੱਖ ਧਰਮ ਦੀ ਸਭ ਤੋਂ ਮੁਕੱਦਸ ਥਾਂ, ਸਿੱਖਾਂ ਦਾ ਕਾਬਾ ਨਨਕਾਣਾ ਸਾਹਿਬ ਦੇ ਵਿੱਚ ਫਿਰ ਰਹੇ ਹਾਂ, ਜਿੱਥੇ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਬਾਬਾ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ। ਇਹ ਉਹ ਪਵਿੱਤਰ ਭਾਗਾਂ ਵਾਲੀ ਧਰਤੀ ਏ ਜਿੱਥੇ ਬਾਬਾ ਗੁਰੂ ਨਾਨਕ ਦੇਵ ਜੀ ਜੰਮੇ, ਪਲੇ, ਵੱਡੇ ਹੋਏ ਤੇ ਫਿਰ ਇੱਥੇ ਦੀਆਂ ਖੇਤਾਂ 'ਚ ਜਾਨਵਰ ਚਾਰਦੇ ਰਹੇ। ਇਸ ਸ਼ਹਿਰ ਦੀ ਜ਼ਮੀਨ ਪਹਿਲੇ ਰਾਏ ਬੁਲਾਰ ਖਾਂ ਭੱਟੀ ਹੁਣਾਂ ਦੀ ਜਾਗੀਰ ਸੀ। ਇਸ ਦਾ ਪੁਰਾਣਾ ਨਾਂ ਰਾਏ ਬੂਏ ਦੀ ਤਲਵੰਡੀ ਏ। ਬਾਬਾ ਗੁਰੂ ਨਾਨਕ ਦੇਵ ਜੀ ਦੀਆਂ ਕਰਾਮਾਤ ਨੂੰ ਪਹਿਚਾਨਣ ਵਾਲੀਆਂ ਦੋ ਸ਼ਖਸੀਆਤ, ਇੱਕ ਬੇਬੇ ਨਾਨਕੀ ਜੀ ਤੇ ਦੂਆ ਰਾਏ ਬੁਲਾਰ ਖਾਂ ਭੱਟੀ ਸੀ। ਜਦੋਂ ਰਾਏ ਬੁਲਾਰ ਖਾਂ ਭੱਟੀ ਨੂੰ ਬਾਬਾ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਲੱਗਿਆ ਤੇ ਉਸਨੇ ਆਪਣੀ ਪੰਦਰਾਂ ਸੌ ਮੁਰੱਬਾ ਜ਼ਮੀਨ ਦੇ ਵਿੱਚੋਂ ਆਪਣੀ ਅੱਧੀ ਜ਼ਮੀਨ ਸਾਢੇ ਸੱਤ ਸੌ ਮੁਰੱਬਾ ਬਾਬਾ ਗੁਰੂ ਨਾਨਕ ਦੇਵ ਜੀ ਦੇ ਨਾਮ ਕਰ ਦਿੱਤੀ ਤੇ ਉਸ ਸਾਢੇ ਸੱਤ ਸੌ ਮੁਰੱਬਾ ਜ਼ਮੀਨ ਦੇ ਵਿੱਚ ਸਾਰਾ ਨਨਕਾਣਾ ਸਾਹਿਬ ਸ਼ਹਿਰ ਆਬਾਦ ਏ ਤੇ ਇਸ ਸ਼ਹਿਰ ਦੀ ਹਲੇ ਵੀ ਸਾਰੀ ਜ਼ਮੀਨ ਬਾਬਾ ਜੀ ਦੇ ਨਾਮ ਏ। ਕਿਸੇ ਦੇ ਨਾਮ ਤੇ ਜ਼ਮੀਨ ਦੀ ਰਜਿਸਟਰੀ ਨਹੀਂ ਹੁੰਦੀ। ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ, ਜਿੱਥੇ ਹਰ ਸਾਲ ਚਾਰ ਪੰਜ ਨਵੰਬਰ ਨੂੰ ਦੁਨੀਆ ਭਰ ਚੋਂ ਸਿੱਖ ਕਮਿਊਨਿਟੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬਾਬਾ ਜੀ ਦੇ ਜਨਮ ਦਿਹਾੜੇ ਦੇ ਉੱਤੇ ਹਾਜ਼ਰੀ ਦਿੰਦੀ ਏ ਤੇ ਇਸ ਵਾਰੀ ਵੀ ਬਾਬਾ ਜੀ ਦਾ ਪੰਜ ਸੌ ਛਪੰਜਵਾਂ ਜਨਮ ਦਿਹਾੜਾ ਕੁਝ ਦਿਨਾਂ ਬਾਅਦ ਆਉਣ ਜਾ ਰਿਹਾ ਏ। ਤਮਾਮ ਸੰਗਤਾਂ ਨੂੰ ਉਹਦਾ ਵੀ ਸੱਦਾ ਏ। ਤੇ ਆਓ ਹੁਣ ਤੁਹਾਨੂੰ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਨੇ ਆਂ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਏ। ਇੱਥੇ ਬਹੁਤ ਸਾਰੇ ਅਸਥਾਨ, ਯਾਦਾਂ ਜੁੜੀਆਂ ਪਈਆਂ ਨੇ। ਇਹ ਥਾਂ ਅਮਨ, ਪਿਆਰ, ਮੁਹੱਬਤ ਤੇ ਸਾਂਝ ਦੀ ਥਾਂ ਏ। ਨਾ ਸਿਰਫ ਸਿੱਖ ਧਰਮ ਲਈ, ਤਮਾਮ ਧਰਮਾਂ, ਜ਼ਾਤਾਂ ਪਾਤਾਂ ਦੇ ਲੋਕਾਂ ਲਈ ਇਸ ਥਾਂ ਦੇ ਦਰਵਾਜ਼ੇ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੀ ਖੁੱਲ੍ਹੇ ਰਹਿੰਦੇ ਨੇ। ਗੁਰਦੁਆਰਾ ਸਾਹਿਬ ਦੀਆਂ ਅਦਬੀ ਜ਼ਿੰਮੇਦਾਰੀਆਂ, ਪੈਰ ਧੋ ਕੇ, ਸਿਰ ਨੂੰ ਢੱਕ ਕੇ ਗੁਰਦੁਆਰਾ ਸਾਹਿਬ ਦੇ ਅੰਦਰੂਨੀ ਰਾਸਤੇ ਵੱਲ ਨੂੰ ਅੱਗੇ ਵਧੇ। ਬਾਬਾ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਪਹਿਲੇ ਗੁਰੂ ਨੇ, ਜਿਨ੍ਹਾਂ ਦੀਆਂ ਤਾਲੀਮਾਤ ਇਸਲਾਮ ਧਰਮ ਦੇ ਨਾਲ ਮਿਲਦੀਆਂ ਨੇ, ਜਿਸ ਕਰਕੇ ਮੁਸਲਮ ਕਮਿਊਨਿਟੀ ਵੀ ਉਹਨਾਂ ਨੂੰ ਮੰਨਦੀ ਸੀ। ਨਨਕਾਣਾ ਸਾਹਿਬ ਦੇ ਵਿੱਚ ਬਾਬਾ ਗੁਰੂ ਨਾਨਕ ਦੇਵ ਜੀ ਦੀਆਂ ਬਹੁਤ ਸਾਰੀਆਂ ਯਾਦਾਂ ਹਲੇ ਵੀ ਮਹਿਫੂਜ਼ ਨੇ। ਗੁਰਦੁਆਰਾ ਸਾਹਿਬ ਦੇ ਸਿਹਨ ਦੇ ਵਿੱਚ ਇਹ ਸ਼ਹੀਦੀ ਜੰਡ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦ ਲਕਸ਼ਮਣ ਸਿੰਘ ਜੀ ਧਾਰੋਵਾਲੀ ਦੀ ਨਿਸ਼ਾਨੀ ਹੈ। ਅੰਗਰੇਜ਼ ਦੌਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਤੇ ਹਿੰਦੂ ਮਹੰਤਾਂ ਦਾ ਕਬਜ਼ਾ ਸੀ। ਉਸ ਕਬਜ਼ੇ ਨੂੰ ਛਡਾਣ 'ਚ ਲਕਸ਼ਮਣ ਸਿੰਘ ਧਾਰੋਵਾਲੀ ਦਾ ਬਹੁਤ ਵੱਡਾ ਕਿਰਦਾਰ ਸੀ। ਉਹਨਾਂ ਨੂੰ ਐਸ ਜੰਡ ਦੇ ਨਾਲ ਲਟਕਾ ਕੇ ਜ਼ਿੰਦਾ ਜਲਾ ਦਿੱਤਾ ਗਿਆ ਸੀ ਤੇ ਫਿਰ ਜਾ ਕੇ ਨਨਕਾਣਾ ਸਾਹਿਬ ਗੁਰਦੁਆਰਾ ਮਹੰਤਾਂ ਤੋਂ ਆਜ਼ਾਦ ਹੋਇਆ। ਆਓ ਹੁਣ ਤੁਹਾਨੂੰ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੇ ਸਰੋਵਰ ਸਾਹਿਬ ਦੀ ਵੱਲੇ ਲੈ ਚੱਲਦੇ ਹਾਂ। ਨਨਕਾਣਾ ਸਾਹਿਬ ਸ਼ਹਿਰ ਪਹਿਲਾਂ ਜ਼ਿਲ੍ਹਾ ਸ਼ੇਖੂਪੁਰਾ ਦੀ ਤਹਿਸੀਲ ਸੀ, ਹੁਣ ਇਸ ਨੂੰ ਜ਼ਿਲ੍ਹੇ ਦਾ ਰੁਤਬਾ ਦੇ ਦਿੱਤਾ ਗਿਆ ਹੈ। ਇਹ ਰਾਵੀ ਤੇ ਦਰਿਆ ਚਨਾਬ ਦੇ ਸੈਂਟਰ ਦੇ ਵਿੱਚ ਸਾਂਦਲਬਾਰ ਦੇ ਇਲਾਕੇ 'ਚ ਪੈਂਦਾ ਹੈ। ਪਾਕਿਸਤਾਨ ਵਿਜ਼ਿਟ ਵਾਸਤੇ ਦਿੱਤੇ ਗਏ ਨੰਬਰਾਂ ਤੇ ਰਾਬਤਾ ਕਰ ਸਕਦੇ ਹੋ। ਚੰਗਾ ਜੀ, ਬਹੁਤ ਵਧੀਆ ਲੱਗਾ ਇੱਥੇ ਆਣ ਕੇ। ਦੁਆਵਾਂ 'ਚ ਯਾਦ ਰੱਖਿਓ। ਨਿੱਕੇ ਵੀਰ ਜ਼ੈਨ ਜੰਜੂਆ ਨੂੰ ਦਿਓ ਇਜਾਜ਼ਤ। ਹੋਰ ਇਹੋ ਜਿਹੀਆਂ ਵੀਡੀਓਜ਼ ਵੇਖਣ ਵਾਸਤੇ ਲਾਜ਼ਮੀ ਫਾਲੋ ਤੇ ਸ਼ੇਅਰ ਕਰਿਓ। ਰੱਬ ਰਾਖਾ।